Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ 2 ਤੋਂ ਜਿਹੜਾ ਹੁਣੇ ਹੁਣੇ ਬੱਚਿਆਂ ਨੇ ਪਲੱਸ 2 ਕੀਤੀ ਹੈ, ਉਹਨਾਂ ਵਾਸਤੇ ਇੱਕ ਨਵੀਂ ਖਬਰ ਹੈ ਬਈ ਨਵੀਂ ਸਿੱਖਿਆ ਨੀਤੀ ਪੰਜਾਬ ਦੀ ਯੂਨੀਵਰਸਿਟੀਆਂ ਵੱਲੋਂ ਲਾਗੂ ਹੋਣ ਕਰਕੇ ਹੁਣ ਜਿਹੜੀ ਗ੍ਰੈਜੂਏਸ਼ਨ ਹੈ, ਜਿਹੜੀ ਤੁਸੀਂ BA, BSc, BCom, BBA ਜਾਂ ਹੋਰ ਗ੍ਰੈਜੂਏਸ਼ਨ ਡਿਗਰੀ ਕਰਨੀ ਹੈ, ਉਹ ਇਸ ਸਾਲ ਯਾਨੀ 2024-25 ਤੋਂ 4 ਸਾਲ ਲੱਗਣਗੇ। ਪਹਿਲਾਂ BA ਵਗੈਰਾ ਗ੍ਰੈਜੂਏਸ਼ਨ 3 ਸਾਲਾਂ 'ਚ ਹੁੰਦੀ ਸੀ, ਹੁਣ 4 ਸਾਲਾਂ 'ਚ ਹੋਏਗੀ। ਜਿਹੜੇ ਪਹਿਲਾਂ BA ਕਰ ਰਹੇ ਨੇ, ਪਾਰਟ 1 'ਚ ਨੇ, 2 'ਚ, 3 'ਚ ਨੇ, ਉਹ ਚੱਲਦੇ ਰਹਿਣਗੇ, ਪਰ ਨਵੀਂ ਜਿਹੜੀ ਐਡਮਿਸ਼ਨ ਹੈ ਉਹ 4 ਸਾਲਾ ਐਡਮਿਸ਼ਨ ਹੋਏਗੀ ਤੇ 4 ਸਾਲਾਂ ਵਿੱਚ ਗ੍ਰੈਜੂਏਸ਼ਨ ਹੋਏਗੀ। ਅੱਜ ਮਿਤੀ 19 ਜੂਨ 2024 ਨੂੰ ਜਿਹੜੀ ਡੇਲੀ ਅਜੀਤ ਦੀ ਖਬਰ ਆਪਾਂ ਦੇਖਾਂਗੇ, ਜਿਹਦੇ ਅਨੁਸਾਰ ਜਿਹੜੀ ਐਡਮਿਸ਼ਨ ਹੈ, ਪੰਜਾਬ ਦੀਆਂ ਯੂਨੀਵਰਸਿਟੀਆਂ ਵੱਲੋਂ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਨਾਲ ਗ੍ਰੈਜੂਏਸ਼ਨ ਹੋਈ 4 ਸਾਲਾਂ ਦੀ। ਸੋ ਵਿਸ਼ਿਆਂ ਦੀ ਚੋਣ ਕਰਨ ਸਮੇਂ ਅਧਿਆਪਕਾਂ ਤੇ ਵਿਦਿਆਰਥੀ ਹੋ ਰਹੇ ਨੇ ਭੰਬਲ ਭੂਸੇ ਦੇ ਸ਼ਿਕਾਰ। ਸੋ ਆਓ ਦੇਖੀਏ ਪੂਰੀ ਖਬਰ ਅਜੀਤ ਵੱਲੋਂ ਜਿਹੜੀ ਲੱਗੀ ਅੱਜ। ਸੋ ਪੰਜਾਬ ਦੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਵੱਲੋਂ ਸੈਸ਼ਨ 2024-25, ਯਾਨੀ ਇਹ ਸੈਸ਼ਨ ਦੀ ਗੱਲ ਕਰ ਰਹੇ ਹਾਂ, ਲਈ ਨਵੀਂ ਸਿੱਖਿਆ ਨੀਤੀ, ਨਿਊ ਐਜੂਕੇਸ਼ਨ ਪਾਲਿਸੀ ਲਾਗੂ ਕਰ ਦਿੱਤੀ ਗਈ ਹੈ। ਪੰਜਾਬ 'ਚ ਨਵੀਂ ਐਜੂਕੇਸ਼ਨ ਪਾਲਿਸੀ ਲਾਗੂ ਹੋ ਗਈ ਹੈ। ਅਜਿਹਾ ਹੋਣ ਨਾਲ ਉਪਰੋਕਤ ਯੂਨੀਵਰਸਿਟੀਆਂ, ਜਿਹੜੀਆਂ ਪੰਜਾਬ ਨਾਲ ਸੰਬੰਧਿਤ ਯੂਨੀਵਰਸਿਟੀਆਂ ਨੇ ਤੇ ਉਹਨਾਂ ਦੇ ਕਾਲਜ ਨੇ ਜਿਹੜੇ, ਗ੍ਰੈਜੂਏਸ਼ਨ ਹੁਣ 3 ਸਾਲ ਦੀ ਬਜਾਏ 4 ਸਾਲਾਂ ਦੀ ਹੋਵੇਗੀ। ਸੋ ਯੂਨੀਵਰਸਿਟੀਆਂ ਵੱਲੋਂ ਆਪਣੇ ਪੱਧਰ ਤੇ ਇਕੱਤਰਤਾਵਾਂ ਯਾਨੀ ਮੀਟਿੰਗਸ ਕਰਕੇ ਨਵੀਂ ਸਿੱਖਿਆ ਨੀਤੀ ਸੰਬੰਧੀ ਕਾਲਜ ਅਧਿਕਾਰੀਆਂ ਨੂੰ ਜਾਣੂ ਕਰਵਾ ਦਿੱਤਾ ਗਿਆ ਹੈ ਤੇ ਇਸ ਨੂੰ ਲਾਗੂ ਕਰਨ ਲਈ ਦਿਸ਼ਾ ਨਿਰਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ। ਸੋ ਪਿਆਰੇ ਵਿਦਿਆਰਥੀਓ, ਇਹਦੇ ਵਾਸਤੇ ਤੁਸੀਂ ਜ਼ਰੂਰ ਹੁਣ ਆਪਣੇ ਮਾਈਂਡ ਨੂੰ, ਆਪਣੇ ਆਪ ਨੂੰ ਪ੍ਰਿਪੇਅਰ ਕਰ ਲਓ। ਯੂਨੀਵਰਸਿਟੀ ਵੱਲੋਂ ਵਿਸ਼ਿਆਂ ਦੀ ਚੋਣ ਕਰਨ ਲਈ ਵੱਖ-ਵੱਖ ਗਰੁੱਪ ਬਣਾ ਕੇ ਕਾਲਜਾਂ ਨੂੰ ਭੇਜ ਦਿੱਤੇ ਗਏ ਹਨ, ਪਰ ਅਧਿਆਪਕਾਂ ਤੇ ਵਿਦਿਆਰਥੀਆਂ ਵਿਸ਼ਿਆਂ ਦੀ ਚੋਣ ਕਰਨ 'ਚ ਭੰਬਲ ਭੂਸੇ ਦਾ ਸ਼ਿਕਾਰ ਹੋ ਰਹੇ ਨੇ, ਭਾਵ ਉਹਨਾਂ ਨੂੰ ਕਲੈਰਿਟੀ ਨਹੀਂ ਹੋ ਰਹੀ।
ਪਹਿਲਾਂ ਤੋਂ ਸਮੈਸਟਰ ਪ੍ਰਣਾਲੀ ਰਾਹੀਂ ਚੱਲ ਰਹੀ ਗ੍ਰੈਜੂਏਸ਼ਨ 'ਚ ਅੰਗਰੇਜ਼ੀ ਅਤੇ ਪੰਜਾਬੀ ਲਾਜ਼ਮੀ ਵਿਸ਼ਿਆਂ ਤੋਂ ਇਲਾਵਾ ਤਿੰਨ ਹੋਰ ਚੋਣ ਵਿਸ਼ਿਆਂ ਦੀ ਚੋਣ ਕਰਨੀ ਹੁੰਦੀ ਸੀ। ਯਾਨੀ ਪਹਿਲਾਂ ਅੰਗਰੇਜ਼ੀ ਤੇ ਪੰਜਾਬੀ ਜ਼ਰੂਰੀ ਸੀਗੇ ਤੇ ਤਿੰਨ ਸਬਜੈਕਟ ਆਪਸ਼ਨਲ ਆਪਾਂ ਲੈਂਦੇ ਸੀ, ਪਰ ਹੁਣ ਵਿਦਿਆਰਥੀਆਂ ਨੂੰ ਅੱਠ ਵਿਸ਼ਿਆਂ ਦੀ ਪੜ੍ਹਾਈ ਕਰਨੀ ਲਾਜ਼ਮੀ ਕਰ ਦਿੱਤੀ ਗਈ ਹੈ। ਭਾਵ ਅੱਠ ਵਿਸ਼ੇ ਨੇ ਜਿਹੜੇ ਉਹ ਪੜ੍ਹਨੇ ਪੈਣਗੇ। ਨਵੀਂ ਸਿੱਖਿਆ ਨੀਤੀ ਤਹਿਤ ਅੰਗਰੇਜ਼ੀ ਤੇ ਪੰਜਾਬੀ ਤੋਂ ਇਲਾਵਾ ਜਿੱਥੇ ਤਿੰਨ ਮੇਜਰ ਜਾਂ ਮਾਈਨਰ ਵਿਸ਼ੇ ਹੋਰ ਚੁਣਨੇ ਹੋਣਗੇ, ਉੱਥੇ ਵੈਲਿਊ ਐਡਡ ਕੋਰਸ, ਅੰਤਰ ਅਨੁਸ਼ਾਸਨੀ ਅਤੇ ਸ਼ਖਸੀਅਤ ਵਿਕਾਸ ਨਾਲ, ਪਰਸਨੈਲਿਟੀ ਡਿਵੈਲਪਮੈਂਟ ਨਾਲ ਸੰਬੰਧਿਤ ਕੋਰਸਾਂ ਦੀ ਵੀ ਚੋਣ ਕਰਨੀ ਹੋਵੇਗੀ। ਦੱਸਣਾ ਬਣਦਾ ਹੈ ਕਿ ਹੁਣ ਮੇਜਰ ਜਾਂ ਮਾਈਨਰ, ਯਾਨੀ ਮੇਨ ਵਿਸ਼ੇ ਤੇ ਮਾਈਨਰ ਵਿਸ਼ੇ ਨੂੰ ਛੱਡ ਕੇ ਅੰਗਰੇਜ਼ੀ ਦੇ ਨਾਲ ਨਾਲ ਹੋਰ ਵਿਸ਼ਿਆਂ ਲਈ ਹਫ਼ਤੇ 'ਚ 2 ਘੰਟੇ ਹੀ ਕਲਾਸਾਂ ਲੱਗਣਗੀਆਂ। 2 ਘੰਟੇ ਹੀ ਪੜ੍ਹਾਈ ਹੋਵੇਗੀ। ਗ੍ਰੈਜੂਏਸ਼ਨ ਕਰਨ ਵਾਲੇ ਸਾਰੇ ਵਿਦਿਆਰਥੀਆਂ ਲਈ ਡਿਜੀ ਲਾਕਰ ਜਿਹੜਾ ਵਾ, ਅਕਾਦਮਿਕ ਬੈਂਕ ਆਫ ਕ੍ਰੈਡਿਟਸ ਖੋਲ੍ਹਣੇ ਬਹੁਤ ਜ਼ਰੂਰੀ ਹੋਣਗੇ, ਕਿਉਂਕਿ ਵੱਖ-ਵੱਖ ਵਿਸ਼ਿਆਂ ਨੂੰ ਪੜ੍ਹਨ ਦੇ ਕ੍ਰੈਡਿਟਸ ਉਹਨਾਂ ਦੇ ਖਾਤੇ 'ਚ ਜੋੜੇ ਜਾਣਗੇ। ਦੱਸ ਦਈਏ ਕਿ ਗ੍ਰੈਜੂਏਸ਼ਨ 'ਚ ਦਾਖਲੇ ਲਈ ਪੰਜਾਬ ਸਰਕਾਰ ਵੱਲੋਂ, ਇਹ ਵੈੱਬਸਾਈਟ ਆ ਬੇਟਾ, ਤੁਸੀਂ ਦੇਖ ਸਕਦੇ ਹੋ ਵੈੱਬਸਾਈਟ। ਇਹਨੂੰ ਤੁਸੀਂ ਨੋਟ ਕਰ ਸਕਦੇ ਹੋ, ਐਜ਼ it is ਹੀ ਲਿਖਣਾ ਹੁੰਦਾ ਹੈ। ਮੈਂ ਕੋਸ਼ਿਸ਼ ਕਰਾਂਗਾ ਜੇ ਲਿੰਕ ਇਹਨੂੰ ਪਾਇਆ ਜਾ ਸਕੇ ਤੇ। ਆਨਲਾਈਨ ਵਿਧੀ ਰਾਹੀਂ ਕੀਤੇ ਜਾ ਰਹੇ ਹਨ। 12ਵੀਂ ਪਾਸ ਵਿਦਿਆਰਥੀਆਂ ਨੂੰ ਨਵੀਂ ਸਿੱਖਿਆ ਨੀਤੀ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ ਤੇ ਨਾ ਹੀ ਫਾਰਮ ਭਰਨ ਵਾਲੇ ਦੁਕਾਨਦਾਰ, ਜਿਹੜੇ ਕੈਫੇ ਵਾਲੇ ਨੇ, ਉਹਨਾਂ ਨੂੰ ਵੀ ਇਹਦੇ ਬਾਰੇ ਉਨੀ ਜਾਣਕਾਰੀ ਨਹੀਂ ਹੈ। ਨਵੀਂ ਸਿੱਖਿਆ ਨੀਤੀ ਨਾਲ ਸਿੱਖਿਆ ਦੀ ਤਾਣੀ ਸੁਲਝਣ ਦੀ ਬਜਾਏ ਹੋਰ ਉਲਝ ਜਾਵੇਗੀ, ਅਜਿਹਾ ਮੰਨਣਾ ਵੈ ਇਸ ਆਰਟੀਕਲ 'ਚ। ਵੱਡੀ ਗਿਣਤੀ 'ਚ ਅਧਿਆਪਕਾਂ ਤੇ ਵਿਦਿਆਰਥੀਆਂ ਨੇ ਮੰਗ ਕੀਤੀ ਹੈ ਕਿ ਇਸ ਨੂੰ ਲਾਗੂ ਕਰਨ ਤੋਂ ਪਹਿਲਾਂ ਜਾਗਰੂਕਤਾ ਮੁਹਿੰਮ, ਯਾਨੀ ਸਕਾਰਾਤਮਕ ਤੇ ਨਕਾਰਾਤਮਕ ਪੱਖਾਂ ਦੀ ਜਾਂਚ ਕੀਤੀ ਜਾਵੇ। ਭਾਵ ਲੋਕਾਂ ਨੂੰ ਦੱਸਿਆ ਜਾਏ, ਵਿਦਿਆਰਥੀਆਂ ਨੂੰ, ਵੀ ਇਹਦਾ ਕੀ ਲਾਭ ਹੋਏਗਾ ਤੇ ਹਾਨੀ ਕੀ ਹੋਏਗੀ। ਹਾਨੀ ਤੇ ਲੱਭ ਹੀ ਰਹੀ ਹੈ 1 ਸਾਲ ਦੀ, ਪਰ ਇਹ ਵੀ ਗੱਲ ਨੋਟ ਰੱਖਣੀ ਹੈ ਬਈ ਇਹਦੇ 'ਚ ਹਰ ਸਾਲ ਪੜ੍ਹਾਈ ਦਾ ਲਾਭ ਮਿਲੇਗਾ। ਪਹਿਲਾਂ ਗ੍ਰੈਜੂਏਸ਼ਨ ਜਿਹੜੀ ਸੀਗੀ, ਪਹਿਲਾਂ ਗ੍ਰੈਜੂਏਸ਼ਨ ਕਰਨ ਵਾਲੇ ਵਿਦਿਆਰਥੀਆਂ ਨੂੰ 3 ਸਾਲ ਬਾਅਦ ਹੀ ਡਿਗਰੀ ਮਿਲਦੀ ਸੀ, ਪਰੰਤੂ ਜੇਕਰ ਵਿਦਿਆਰਥੀ 1 ਜਾਂ 2 ਸਾਲ ਲਗਾ ਕੇ ਪੜ੍ਹਾਈ ਨੂੰ ਅਧਵਾਟੇ ਛੱਡ ਜਾਂਦੇ ਸਨ ਤਾਂ ਇਸ ਦਾ ਉਸ ਨੂੰ ਕੋਈ ਲਾਭ ਨਹੀਂ ਦਿੱਤਾ ਜਾਂਦਾ ਸੀ। ਨਵੀਂ ਸਿੱਖਿਆ ਨੀਤੀ ਦੇ ਲਾਗੂ ਹੋਣ ਦੇ ਨਾਲ ਜੇਕਰ ਵਿਦਿਆਰਥੀ 1 ਸਾਲ ਪੜ੍ਹਾਈ ਕਰਦਾ ਹੈ ਤਾਂ ਉਸ ਨੂੰ ਸਰਟੀਫਿਕੇਟ, 2 ਸਾਲ ਪੜ੍ਹਾਈ ਕਰਨ ਵਾਲੇ ਨੂੰ ਡਿਪਲੋਮਾ, 3 ਸਾਲ ਪੜ੍ਹਾਈ ਕਰਨ ਵਾਲੇ ਨੂੰ ਡਿਗਰੀ ਮਿਲਦੀ ਹੈ ਤੇ 4 ਸਾਲ ਵਾਲੇ ਨੂੰ graduation honour with research the degree ਦਿੱਤੀ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ 4 ਸਾਲਾ ਪੜ੍ਹਾਈ ਕਰਨ ਵਾਲੇ ਵਿਦਿਆਰਥੀ ਪੋਸਟ ਗ੍ਰੈਜੂਏਸ਼ਨ ਦੇ ਦੂਜੇ ਸਾਲ 'ਚ ਸਿੱਧਾ ਦਾਖਲਾ ਲੈ ਸਕਦੇ ਨੇ। ਭਾਵ ਜਿਹਨੇ ਕਿਸੇ ਨੇ BA ਕਰਨੀ ਹੈ 4 ਸਾਲਾਂ ਦੀ, MA ਕਰਨਾ ਚਾਹੇ ਤੇ ਉਹਦੀ MA ਜਿਹੜੀ ਹੈ, MA 2 ਸਾਲ ਦੀ ਹੁੰਦੀ ਹੈ ਤੇ ਸੈਕੰਡ ਈਅਰ 'ਚ ਐਡਮਿਸ਼ਨ ਮਿਲੇਗੀ, ਭਾਵ ਉਸ ਨੂੰ 1 ਸਾਲ ਦਾ ਲਾਭ ਮਿਲ ਜਾਏਗਾ। ਇਸ ਹਿਸਾਬ ਨਾਲ ਤੇ ਜਿਹਨੇ MA ਕਰਨੀ ਉਹਦੇ ਵਾਸਤੇ ਤੇ ਬਹੁਤ ਵਧੀਆ ਵਾ, ਕਿਉਂਕਿ ਹੁਣ ਵੀ 3+2, ਯਾਨੀ BA ਤੋਂ ਬਾਅਦ MA, 3 ਸਾਲ 'ਚ BA ਤੇ 2 ਸਾਲ 'ਚ MA ਹੁੰਦੀ ਸੀ। ਇਸ ਤੋਂ ਬਾਅਦ ਵੀ 4+1, 5 ਸਾਲ ਵਿੱਚ ਹੀ MA ਹੋਏਗੀ। 4 ਸਾਲ BA ਤੇ 1 ਸਾਲ MA ਦਾ ਲੱਗੇਗਾ। ਸੋ ਪਿਆਰੇ ਵਿਦਿਆਰਥੀਓ, ਇਹ ਜਾਣਕਾਰੀ ਤੁਹਾਡੇ ਲਈ ਸੀ, ਜਿਹੜੇ ਨਵੇਂ ਵਿਦਿਆਰਥੀ ਨੇ ਜਿਨ੍ਹਾਂ ਨੇ ਇਸ ਸਾਲ BA 'ਚ ਐਡਮਿਸ਼ਨ ਲੈਣੀ ਹੈ। BA 4 ਸਾਲ ਦੀ ਹੋਏਗੀ। ਮੇਰੇ ਅਨੁਸਾਰ, ਮੇਰਾ ਪਰਸਨਲ ਵਿਊ ਹੈ ਵੀ ਇਹਦੇ 'ਚ ਵਿਦਿਆਰਥੀਆਂ ਦਾ ਬਹੁਤਾ ਨੁਕਸਾਨ ਨਹੀਂ, ਕਿਉਂਕਿ ਜਿੰਨੇ ਸਾਲ ਤੁਸੀਂ ਪੜ੍ਹਨਾ ਵਾ, ਤੁਹਾਨੂੰ ਨਾਲ ਨਾਲ ਸਰਟੀਫਿਕੇਟ ਜਿਹੜਾ ਅਲਾਟ ਹੋ ਰਿਹਾ ਵਾ। So all the best to you. Subject ਤੇ ਵਿਸ਼ਿਆਂ ਬਾਰੇ ਜੇਕਰ ਕੋਈ ਜਾਣਕਾਰੀ ਨਵੀਂ ਮਿਲੀ ਤੇ ਡੈਫੀਨੇਟਲੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਵੇਖਦੇ ਰਹੋ Concept Guru AK channel. Political science ਵਿਸ਼ੇ ਦੀ ਤਿਆਰੀ ਮੈਂ ਕਰਾਨਾ ਵਾਂ ਗ੍ਰੈਜੂਏਸ਼ਨ ਕਲਾਸਾਂ ਨੂੰ ਵੀ, ਪਲੱਸ 1, 2 ਨੂੰ ਵੀ। ਉਹਦੇ ਲਈ ਤੁਸੀਂ ਲਗਾਤਾਰ ਮੇਰਾ ਚੈਨਲ ਦੇਖਦੇ ਰਹਿਣਾ, Concept Guru AK channel. Thank you. Channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕੋਈ ਜ਼ਰੂਰਤ ਹੋਏ ਤੇ ਕਮੈਂਟ ਵੀ ਜ਼ਰੂਰ ਕਰਨਾ, ਮੈਂ ਡੈਫੀਨੇਟਲੀ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ। Thank you.